ਤਿੰਨ ਸੂਟਾਂ ਵਾਲੀ ਔਫਰ ਆ ਗਈ ਹੈ ਜੀ। ਇਹਨਾਂ ਵਿੱਚ ਤੁਸੀਂ ਸ਼ਰਟ ਮਿਲੂਗੀ ਤੁਹਾਨੂੰ, ਰਿਓਨ ਦੀ ਵੀ ਮਿਲ ਸਕਦੀ ਹੈ, ਕਾਟਨ ਦੀ ਵੀ ਮਿਲ ਸਕਦੀ ਹੈ। ਨਾਲ ਪਲੇਨ ਜੋ ਬਾਟਮ ਰਹੇਗੀ, ਉਹ ਰਿਓਨ ਦੀ ਹੀ ਰਹੇਗੀ, ਰਿਓਨ ਕਾਟਨ ਦੀ ਰਹੇਗੀ। ਤੇ ਇਸ ਦੇ ਨਾਲ ਸ਼ਰਟ 175 ਵੱਡੇ ਪਨੇ, ਬਾਟਮ 2.5 ਮੀਟਰ ਨਾਰਮਲ ਪਨੇ ਦੇ ਵਿੱਚ ਵਿਦਆਊਟ ਦੁਪੱਟਾ। ਤਿੰਨ ਸੂਟਾਂ ਦਾ ਪ੍ਰਾਈਸ ਰਹੇਗਾ ਓਨਲੀ 1000 ਤੇ ਤੁਸੀਂ ਇਹ ਤਿੰਨ ਸੂਟ 1000 ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ ਜੀ। ਇਹ 5 ਮੀਟਰ ਸੂਟ ਰਹੇਗਾ ਮਸਲੀਨ ਕਾਟਨ ਦਾ, ਥ੍ਰੈਡ ਵਰਕ ਮਿਲੇਗਾ, ਬਾਟਮ ਤੇ ਵਰਕ ਰਹੇਗਾ, ਦੁਪੱਟਾ ਮਸਲੀਨ ਦਾ 2.25 ਮੀਟਰ, 650 ਵਿੱਚ ਬਾਈ ਕਰ ਸਕਦੇ ਹੋ। Georgette digital print shirt 2.5 metre ਤੇ ਇਸ ਦੇ ਨਾਲ ਪਲੇਨ ਬਾਟਮ 2.5 ਮੀਟਰ ਤੇ ਡਿਜ਼ਾਈਨਰ ਦੁਪੱਟਾ ਮਿਲੇਗਾ। 2.5 ਮੀਟਰ ਦੁਪੱਟੇ ਦੀ ਕੱਟ ਰਹੇਗੀ ਤੇ 700 ਦੇ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। WhatsApp number screen ਤੇ ਆ ਰਿਹਾ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਉਸ ਤੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਇਹ ਵਾਲਾ ਫੈਬਰਿਕ ਵੀ ਅੱਛਾ ਹੈ ਤੇ ਇਸ ਲਾਈਨਿੰਗ ਇਸ ਤੇ ਲੱਗੇਗੀ ਜ਼ਰੂਰ ਤੇ ਤੁਸੀਂ ਇਸ ਨੂੰ ਬਾਈ ਕਰਨ ਲਈ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਜੋ ਆਪਾਂ ਪ੍ਰਿੰਟ ਨੇ ਤੇ ਰੰਗ ਨੇ, ਸਾਰੇ ਐਡ ਕਰਤੇ ਨੇ। ਪ੍ਰਾਈਸ ਬਹੁਤ ਘੱਟ ਹੈ ਤੇ ਤੁਸੀਂ ਜਲਦੀ ਜਲਦੀ ਇਹਨਾਂ ਨੂੰ ਆਰਡਰ ਕਰ ਸਕਦੇ ਹੋ ਕਿਉਂਕਿ ਲਿਮਟਿਡ ਸਟਾਕ ਦੇ ਵਿੱਚ ਆ। ਇਹ ਬਰੋਕੇਡ 2.5 ਮੀਟਰ ਸ਼ਰਟ ਰਹੇਗੀ, ਨਾਲ ਗਲਾਸ ਟਿਸ਼ੂ ਦੀ ਬਾਟਮ ਹੈਂਡ ਪੇਂਟਡ ਰਹੇਗੀ, ਗਲਾਸ ਟਿਸ਼ੂ ਦਾ ਹੀ ਦੁਪੱਟਾ ਹੈਂਡ ਪੇਂਟਡ ਤੇ ਤੁਸੀਂ ਇਹ 1350 ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲਾ ਜੀ ਪਾਕਿਸਤਾਨੀ ਡਿਜ਼ਾਈਨਰ ਚਿਕਨ ਵਰਕ ਵਾਲਾ ਦੁਪੱਟਾ ਤੇ ਬਾਟਮ ਵੀ ਇਸ ਦੇ ਨਾਲ ਵਰਕ ਵਾਲੀ, ਚਿਕਨ ਵਰਕ ਵਾਲਾ ਬਾਟਮ, 2.5 ਮੀਟਰ ਸ਼ਰਟ, 2 ਮੀਟਰ ਵੱਡੇ ਪਨੇ 'ਚ ਬਾਟਮ ਤੇ ਇਹ 900 ਦੇ ਵਿੱਚ ਓਨਲੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਆਪਾਂ ਡਿਸਕਾਊਂਟ ਕੀਤਾ ਹੋਇਆ ਤੇ ਇਹ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ ਇਸ ਦੇ ਨਾਲ। ਇਹਨਾਂ ਵਿੱਚੋਂ ਕੋਈ ਵੀ ਸਿਲੈਕਟ ਕਰੋ ਤੇ ਸਕਰੀਨਸ਼ਾਟ ਲਓ, WhatsApp number ਤੇ ਆਪਣਾ ਸੂਟ ਬੁੱਕ ਕਰਵਾ ਲਓ। ਸਾਰੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਆਫਰ ਆਪਾਂ ਐਡ ਕੀਤੀ ਹੋਈ ਹੈ। ਇਹ ਬਰਬਰੀ ਸ਼ਿਮਰ ਰਹੇਗਾ, 2.5 ਮੀਟਰ ਸ਼ਰਟ, ਫਰੰਟ ਤੇ ਵਰਕ ਦੇਖ ਸਕਦੇ ਹੋ, ਬਾਟਮ 2.5 ਮੀਟਰ ਪਾੜਾ ਸਿਲਕ ਦੀ ਵਰਕ ਵਾਲੀ, 2.25 ਮੀਟਰ ਦੁਪੱਟਾ ਰਹੇਗਾ ਪਿਓਰ ਬਨਾਰਸੀ ਸਿਲਕ ਦੇ ਵਿੱਚ ਤੇ ਤੁਸੀਂ 2490 ਦੇ ਵਿੱਚ ਬਾਈ ਕਰ ਸਕਦੇ ਹੋ। ਦੋ ਹੀ ਕਲਰ ਅਵੇਲੇਬਲ ਆ। ਇਹ ਜੀ ਪਲੇਨ ਫੈਬਰਿਕ ਰਹੇਗਾ, ਵਿਸਕੋਸ ਸਿਲਕ ਪਸ਼ਮੀਨਾ, ਬ੍ਰਾਂਡ ਭੁਪਿੰਦਰਾ ਰਹੇਗਾ, ਪ੍ਰੀਮੀਅਮ ਕੁਆਲਿਟੀ ਰਹੇਗੀ ਸਟੱਫ ਦੀ ਤੇ ਤੁਸੀਂ ਇਹ ਪਲੇਨ ਵੀ ਸਾਡੇ ਤੋਂ ਬਾਈ ਕਰ ਸਕਦੇ ਹੋ ਤੇ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਤੁਸੀਂ ਕਿਸੇ ਤਰ੍ਹਾਂ ਦਾ ਵੀ ਵਰਕ ਕਰਵਾ ਸਕਦੇ ਹੋ ਤੇ ਸਟੱਫ ਬਹੁਤ ਵਧੀਆ, ਵਿਦਆਊਟ ਲਾਈਨਿੰਗ ਸੂਟ ਸਟਿਚ ਹੋਏਗਾ ਤੇ ਤੁਸੀਂ ਇਹ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਜਿਸ ਨੇ ਇਹ ਪਲੇਨ ਫੈਬਰਿਕ ਬਾਈ ਕਰਨਾ ਤੇ ਵਰਕ ਲਈ ਵੀ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਬਹੁਤ ਸੋਹਣਾ ਵਰਕ ਵੀ ਹੁੰਦਾ ਇਹਨਾਂ ਸੂਟਾਂ ਦੇ ਉੱਪਰ। ਤੇ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਆਪਣਾ ਸੂਟ ਪਲੇਨ ਵੀ ਬੁੱਕ ਕਰਵਾ ਸਕਦੇ ਹੋ ਤੇ ਵਰਕ ਦੇ ਨਾਲ ਵੀ ਬੁੱਕ ਕਰਵਾ ਸਕਦੇ ਹੋ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.